ਧੰਨ ਗੁਰੂ ਨਾਨਕ ਸਾਹਿਬ ਜੀ ਦਾ ਆਨੰਦ ਵਿਆਹ ਬੀਬੀ ਸੁਲੱਖਣੀ ਜੀ ਦੇ ਨਾਲ ਹੁੰਦਾ ਹੈ। ਦੋ ਸਾਹਿਬਜ਼ਾਦੇ ਆਉਂਦੇ ਨੇ, ਵੱਡੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਵਿਹੰਗਮ ਉਦਾਸੀ ਮਤ, ਛੋਟੇ ਬਾਬਾ ਲਖਮੀ ਦਾਸ, ਜਿਹੜੇ ਕਿ ਗ੍ਰਹਿਸਤ ਧਾਰਨ ਕਰਦੇ ਨੇ, ਜਿਨ੍ਹਾਂ ਦੇ ਘਰ ਇੱਕ ਸੁਪੁੱਤਰ ਪੈਦਾ ਹੁੰਦੇ ਨੇ ਬਾਬਾ ਧਰਮ ਚੰਦ। ਬਾਬੇ ਲਖਮੀ ਦਾਸ ਜੀ ਦੇ ਪੁੱਤਰ ਤੇ ਗੁਰੂ ਨਾਨਕ ਸਾਹਿਬ ਦੇ ਪੋਤਰੇ ਬਾਬਾ ਧਰਮ ਚੰਦ। ਵਿਆਹ ਦੀ ਗੱਲ ਚੱਲੀ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਜਦੋਂ ਵਿਆਹ ਹੋਣ ਲੱਗਾ ਹੈ ਨਾ, ਜਦੋਂ ਬਰਾਤ ਜਾਣ ਲੱਗੀ ਹੈ ਤੇ ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਚੋਲਾ ਪਾਇਆ ਹੈ, ਬਹੁਤ ਮਹਿੰਗਾ, ਬਹੁਤ ਹੀ ਸੋਹਣਾ। ਤੇ ਜਦੋਂ ਮਹਾਰਾਜ ਨੇ ਚੋਲਾ ਪਾਇਆ ਹੈ, ਬਰਾਤ ਵਾਪਸ ਜਦੋਂ ਪਹੁੰਚੀ ਹੈ ਤੇ ਭਾਈ ਮਰਦਾਨਾ ਜੀ ਪੁੱਛਦੇ ਨੇ, "ਬਾਬਾ, ਤੇਰਾ ਚੋਲਾ ਬੜਾ ਸੋਹਣਾ ਹੈ, ਚੋਲਾ ਬੜਾ ਮਹਿੰਗਾ ਹੈ, ਮੈਂ ਇਹੋ ਜਿਹਾ ਚੋਲਾ ਨਹੀਂ ਵੇਖਿਆ, ਮੈਨੂੰ ਬੜਾ ਪਿਆਰਾ ਲੱਗਿਆ ਹੈ।" ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, "ਭਾਈ ਮਰਦਾਨਿਆ, ਤੈਨੂੰ ਪਿਆਰਾ ਲੱਗਾ ਹੈ, ਤੈਨੂੰ ਚੰਗਾ ਲੱਗਾ ਹੈ, ਲੈ ਫਿਰ ਆਹ ਚੋਲਾ ਅੱਜ ਤੋਂ ਤੇਰਾ।" ਗੁਰੂ ਨਾਨਕ ਸਾਹਿਬ ਨੇ ਆਪਣੇ ਤਨ ਦਾ ਚੋਲਾ ਜਿਹੜਾ ਸੀ ਨਾ, ਧੰਨ ਭਾਈ ਮਰਦਾਨਾ ਜੀ ਨੂੰ ਦੇਣਾ ਕੀਤਾ ਹੈ। ਤੇ ਜਦੋਂ ਭਾਈ ਮਰਦਾਨਾ ਜੀ ਨੇ ਚੋਲਾ ਪਾਇਆ ਨਾ, ਤੇ ਗੁਰੂ ਨਾਨਕ ਸਾਹਿਬ ਬੜੇ ਖੁਸ਼ ਮੁਸਕਰਾਏ। ਮਹਾਰਾਜ ਕਹਿੰਦੇ, "ਮਰਦਾਨਿਆ, ਬਸ ਇੱਕ ਗੱਲ ਦਾ ਯਾਦ ਰੱਖਣਾ ਹੈ, ਇਹ ਚੋਲੇ ਨੂੰ ਕਦੇ ਵੀ ਦਾਗ ਨਹੀਂ ਲੱਗਣਾ ਚਾਹੀਦਾ, ਚੋਲੇ ਨੂੰ ਸਾਂਭ ਕੇ ਰੱਖਣਾ ਹੈ। ਤੇ ਦੂਜੀ ਗੱਲ, ਇਹ ਗੁਰੂ ਨਾਨਕ ਸਾਹਿਬ ਚੋਲਾ ਪਾ ਕੇ ਕਦੇ ਕਿਸੇ ਦੁਨਿਆਵੀ ਬੰਦੇ ਕੋਲੋਂ ਮੰਗਣਾ ਨਹੀਂ, ਕਦੇ ਕਿਸੇ ਅੱਗੇ ਹੱਥ ਨਹੀਂ ਅੱਡਣਾ, ਬਸ ਉਸ ਕਰਤਾਰ ਦੀ ਟੇਕ ਰੱਖਣੀ ਹੈ, ਅਕਾਲ ਪੁਰਖ ਦੇ ਕੋਲੋਂ ਮੰਗਣਾ ਹੈ ਜਿਹੜਾ ਸਾਰਿਆਂ ਨੂੰ ਦਿੰਦਾ ਹੈ।" ਇੰਨਾ ਪ੍ਰੇਮ ਕਰਦੇ ਸਨ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਸਾਹਿਬ। ਮਹਾਰਾਜ ਨੇ ਭਾਈ ਬਣਾਇਆ ਪਿਆਰਿਓ, ਭਾਈ ਦਾ ਮਤਲਬ ਭਰਾ।